ਗੁਰਦਾਸਪੁਰ ਦੇ ਵਿੱਚ ਚੋਣ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਾ ਹੈਗਾ ਆ। ਕਾਂਗਰਸ ਵੱਲੋਂ ਆਪਣਾ ਉਮੀਦਵਾਰ ਦਾ ਵੀ ਐਲਾਨ ਕਰ ਦਿੱਤਾ ਗਿਆ ਹੈਗਾ। ਗੁਰਦਾਸਪੁਰ ਤੋਂ ਸੁਖਜਿੰਦਰ ਸਿੰਘ ਰੰਧਾਵਾ ਨੂੰ ਆਪਣਾ ਉਮੀਦਵਾਰ ਜਿਹੜਾ ਹੈਗਾ ਉਹ ਐਲਾਨ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਰੋਡ ਸ਼ੋਅ ਕੀਤਾ ਗਿਆ ਉਹਨਾਂ ਵੱਲੋਂ ਕਿ ਬਹੁਤ ਜ਼ਿਆਦਾ ਇਕੱਠ ਜਿਹੜਾ ਉਹ ਦੇਖਣ ਨੂੰ ਮਿਲਿਆ, ਜਿਸ ਤੋਂ ਬਾਅਦ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਬਿਆਨ ਦਿੱਤਾ ਗਿਆ ਕਿ ਹੁਣ ਜਿਹੜੀ ਹਵਾ ਹੈਗੀ ਉਹ ਫੇਰ ਇੱਕ ਵਾਰ ਬਦਲਦੀ ਹੋਈ ਨਜ਼ਰ ਆਉਂਦੀ ਪਈ ਹੈਗੀ ਹੈ। ਲੋਕਾਂ ਵੱਲੋਂ ਇਸ ਵਾਰ ਜਿਹੜਾ ਫਤਵਾ ਹੈਗਾ ਕਾਂਗਰਸ ਪਾਰਟੀ ਨੂੰ ਫੇਰ ਦਿੱਤਾ ਜਾਏਗਾ, ਕਿਉਂਕਿ ਇੰਨਾ ਇਕੱਠ ਦੇਖਣ ਨੂੰ ਜੋ ਮਿਲਿਆ ਆ। ਉਹਨਾਂ ਦਾਅਵਾ ਕੀਤਾ ਹੈਗਾ ਕਿ ਕਾਂਗਰਸ ਜਿਹੜੀ ਕਾਂਗਰਸ ਦੀ ਸੀਟ ਹੈਗੀ ਹੈ ਗੁਰਦਾਸਪੁਰ ਦੀ, ਉਹ ਜਿੱਤ ਕੇ ਹੈਗੀ ਹੈ ਪਾਰਟੀ ਦੇ ਝੋਲੀ ਵਿੱਚ ਪਾਵਾਂਗੇ। ਲੇਕਿਨ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਹੁਣ ਲੋਕ ਜਿਹੜੇ ਹੈਗੇ ਉਹ ਕਿਹਨੂੰ ਨਵੇਂ ਸਿਰ ਤੋਂ ਫੇਰ ਜਿਤਾਉਣਗੇ, ਐਮਪੀ ਦਾ ਖਿਤਾਬ ਕਿਹਨੂੰ ਦੇਣਗੇ, ਕਿਹਨੂੰ ਵੋਟਾਂ ਪਾ ਕੇ ਜਿਤਾਉਣਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਲੱਗੇਗਾ। ਲੇਕਿਨ ਰੈਲੀਆਂ ਦੀ ਗੱਲ ਕਰੀਏ ਕਿ ਚਾਰੇ ਪਾਸੇ ਹੀ ਪੂਰਾ ਚੋਣ ਅਖਾੜਾ ਭਖ ਚੁੱਕਾ ਹੈਗਾ। ਹਰ ਪਾਸੇ ਲੋਕਾਂ ਵੱਲੋਂ ਜਿਹੜੇ ਰੈਲੀਆਂ 'ਚ ਪਹੁੰਚ ਕੇ ਜਿਹੜੇ ਹੈਗੀ ਉਹ ਸ਼ਿਰਕਤ ਕੀਤੀ ਜਾ ਰਹੀ ਹੈਗੀ, ਚਾਹੇ ਕਾਂਗਰਸ ਹੋਵੇ, ਅਕਾਲੀ ਦਲ ਹੋਵੇ, ਆਮ ਪਾਰਟੀ ਹੋਵੇ ਜਾਂ ਹੋਰ ਬੀਜੇਪੀ ਹੋਵੇ, ਹਰ ਪਾਸੇ ਹੀ ਜਿਹੜਾ ਹੈਗਾ ਪੂਰਾ ਜੋਰਾਂ ਸ਼ੋਰਾਂ ਦੇ ਨਾਲ ਜ਼ੋਰ ਲੱਗਣਾ ਉਹ ਸ਼ੁਰੂ ਹੋ ਚੁੱਕਾ ਹੈਗਾ। ਜਲਦ ਹੀ ਨੋਮੀਨੇਸ਼ਨ ਕੀਤਾ ਜਾਏਗਾ, ਉਸ ਤੋਂ ਬਾਅਦ ਵੋਟਾਂ ਦੇ ਦਿਨ ਵੀ ਨਜ਼ਦੀਕ ਆਏਗਾ ਤੇ ਫਿਰ ਬਾਅਦ ਤੋਂ ਰਿਜ਼ਲਟ ਆਉਣ ਤੇ ਹੀ ਪਤਾ ਚੱਲੇਗਾ ਕਿ ਪੰਜਾਬ ਨੇ ਕਿਹਨੂੰ ਪਾਇਆ ਇੱਕ ਵਾਰੀ ਫਿਰ ਸਿਹਰਾ। ਬਣੇ ਰਹੋ ਸਾਡੇ ਚੈਨਲ ਨਾਲ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਚੈਨਲ ਸਾਡੇ ਨੂੰ ਫੋਲੋ ਜ਼ਰੂਰ ਕਰਿਆ ਕਰੋ ਤਾਂ ਕਿ ਨਵੀਆਂ ਤੇ ਤਾਜ਼ੀਆਂ ਅਪਡੇਟ ਤੁਹਾਡੇ ਤੱਕ ਪਹੁੰਚ ਸਕਣ।
ਰਾਜ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਉਹ ਚੀਜ਼ ਖਤਮ ਹੋ ਗਈ। ਹਿੰਦੁਸਤਾਨ ਇੱਕ ਮਜ਼ਬੂਤ ਦੇਸ਼ ਬਣਨਾ ਚਾਹੁੰਦਾ, ਬੜੀ ਮੁਸ਼ਕਲ ਦੇ ਨਾਲ ਆਜ਼ਾਦੀ ਲਈ, ਉਸ ਆਜ਼ਾਦੀ ਨੂੰ ਬਰਕਰਾਰ ਰੱਖਾਂਗੇ। ਪਾਰਲੀਮੈਂਟ ਦੇ ਵਿੱਚ ਜਾ ਕੇ ਆਪਣੇ ਬਾਰਡਰ ਦੀ, ਆਪਣੇ ਪੰਜਾਬ ਦੀ ਗੱਲ ਕਰਾਂਗੇ, ਆਪਣੇ ਕਿਸਾਨਾਂ ਦੀ ਗੱਲ ਕਰਾਂਗੇ, ਆਪਣੇ ਪੰਜਾਬ ਦੀਆਂ ਮੰਗਾਂ ਦੀ ਗੱਲ ਕਰਾਂਗੇ। ਜਿਹੜਾ ਕਿਸਾਨ ਨੂੰ ਕਿਹਾ ਗਿਆ ਸੀ ਜਿਹੜਾ ਕਿਸਾਨ ਨੂੰ ਕਿਹਾ ਗਿਆ ਸੀ ਤੇ ਡਬਲ ਇਨਕਮ ਕਰਾਂਗੇ, ਉਹ ਵੀ ਅਸੀਂ ਜਾ ਕੇ ਗੱਲ ਕਰਾਂਗੇ। ਪੂਰੇ ਹਿੰਦੁਸਤਾਨ ਦੀ ਜਿਹੜੀ ਹਵਾ ਬਦਲ ਗਈ ਆ। ਰਾਜਸਥਾਨ ਦੇ ਵਿੱਚ ਜਿੱਥੇ ਕਹਿੰਦੇ ਇਹ ਪੱਚੀ ਜ਼ੀਰੋ ਕਰਾਂਗੇ, ਅਸੀਂ ਪ੍ਰਧਾਨ ਮੰਤਰੀ ਨੂੰ ਪਸੀਨੇ ਛੁਡਾ ਕੇ ਆਏ ਆ।
ਮੁੱਖ ਮੰਤਰੀ ਕਹਿੰਦਾ ਤੇਰਾਂ ਜ਼ੀਰੋ।
ਤੇ ਇਹ ਤੇ ਉਹ ਸੰਗਰੂਰ ਵਾਲੀ ਤੇ ਪਹਿਲਾਂ ਵੇਖ ਲੈ, ਜਿਹੜੀ ਗੁਰਦਾਸਪੁਰ ਦੀ ਮੀਟਿੰਗ ਹੋਈ, ਤੁਸੀਂ ਵੀ ਉੱਥੇ ਪਹੁੰਚੇ ਹੋ। ਇਹਦੇ ਤੋਂ ਉੱਥੇ ਦੁਨੀਆ ਸੜਕਾਂ ਦੇ ਵੱਧ ਪੰਜ ਦਸ ਗੁਣਾ ਵੱਧ ਖੜੀ ਹੈ ਸੜਕ।
ਦਸ ਮਿੰਟ ਹੋਏ ਨੇ ਤੁਹਾਨੂੰ ਹਲਕੇ।
ਕਿ ਕਿੰਨਾ ਹੋ ਗਿਆ, ਮੇਰੇ ਖਿਆਲ ਢਾਈ ਵਜੇ ਚੱਲੇ ਨੇ ਜਾਂ ਕਿੰਨਾ ਹੋ ਗਿਆ, ਤੇ ਤੁਸੀਂ ਵੇਖ ਲਓ ਕਿ ਲੋਕਾਂ ਦੇ ਨਾਲ ਕੀ ਕਰਾ ਜੋ।